ਨਾਭਾ ਵਿਖੇ ਹੋਏ ਰਿਸ਼ਤੇ ਤਾਰ ਤਾਰ, ਕਲਯੁਗੀ ਪੁੱਤ ਨੇ ਆਪਣੇ ਹੀ ਬਾਪ ਨੂੰ ਉਤਾਰਿਆ ਮੌਤ ਦੇ ਘਾਟ। ਘਟਨਾ ਨਾਭਾ ਬਲਾਕ ਦੇ ਪਿੰਡ ਦੁਲੱਦੀ ਸਥਿਤ ਡੱਲਾ ਕਲੋਨੀ ਦੀ ਹੈ ਕਿ ਦੇਰ ਰਾਤ ਪਿਓ ਪੁੱਤ ਦੇ ਘਰੇਲੂ ਕਲੇਸ਼ ਦੇ ਚੱਲਦੇ ਪੁੱਤਰ ਕੁਲਦੀਪ ਸਿੰਘ ਨੇ ਆਪਣੇ ਹੀ ਪਿਤਾ ਸਾਹਿਬ ਸਿੰਘ ਉਮਰ 70 ਸਾਲਾਂ ਦੇ ਸਿਰ ਉੱਪਰ ਇੱਟਾਂ ਦੇ ਕਈ ਵਾਰ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ। ਇਸ ਲੜਾਈ ਦੌਰਾਨ ਕਾਤਲ ਪੁੱਤਰ ਕੁਲਦੀਪ ਸਿੰਘ ਵੀ ਜ਼ਖਮੀ ਹੋ ਗਿਆ, ਜੋ ਕਿ ਨਾਭਾ ਦੇ ਸਰਕਾਰੀ ਹਸਪਤਾਲ ਵਿੱਚ ਜ਼ੇਰੇ ਇਲਾਜ ਹੈ। ਪੁਲਿਸ ਵੱਲੋਂ ਮ੍ਰਿਤਕ ਸਾਹਿਬ ਸਿੰਘ ਦੀ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਆਓ ਦੇਖਦੇ ਹਾਂ ਪੂਰੀ ਖਬਰ।
ਕੁਲਵੰਤ ਕੌਰ ਜੀ। ਬਸ ਜੀ, ਝਗੜਾ ਕਰਦਾ ਸੀਗਾ।
ਅੱਛਾ ਜੀ।
ਬੋਲੀ ਜਾਂਦਾ ਸੀ ਪਹਿਲਾਂ।
ਠੀਕ ਹੈ ਜੀ।
ਗਾਲਾਂ ਕੱਢੀ ਆਉਂਦਾ ਸੀ। ਅਸੀਂ ਆਖਿਆ ਗਾਲਾਂ ਨਾ ਕੱਢ। ਮੈਂ ਰੋਟੀ ਪਕਾ ਕੇ ਮੈਂ ਗੁੱਡੀਆਂ ਨੂੰ ਲੈਣ ਚਲੇ ਗਈ ਹਾਂ। ਬਸ ਪਿੱਛੋਂ ਹੀ ਕੰਮ ਫੜ ਲਿਆ ਇਹਨਾਂ ਨੇ। ਗੁਰਦੁਆਰੇ ਮੈਨੂੰ ਆਂਦੀ ਆ ਵੀ ਡੈਡੀ ਆ ਬੈਠਾ ਹੈ।
ਠੀਕ ਹੈ।
ਮੈਂ ਜਲਦੀ ਜਲਦੀ ਮੱਥਾ ਟੇਕ ਕੇ ਤੇ ਮੈਂ ਵਾਪਸ ਮੁੜ ਆਈ ਹਾਂ। ਮੁੜ ਕੇ ਮੈਂ ਆਖਿਆ ਇਹ ਕੋਈ ਨਾ ਕੋਈ ਬੁੱਢੇ ਨਾਲ ਚਾਂਸ ਕਰੂਗਾ ਜਿਹੜਾ ਬੈਠਾ ਹੈ।
ਠੀਕ ਹੈ।
ਮੈਂ ਫਟਾਫਟ ਉੱਥੋਂ ਆ ਕੇ ਲੈ ਕੇ ਆਪਣਾ ਫੁੱਲ ਵੀਲਰ ਆ ਕੇ ਇੱਥੇ ਉਤਰ ਗਈ ਹਾਂ। ਓਨੇ ਚਿਰ ਨੂੰ ਇਹ ਵੀ ਆ ਗਿਆ।
ਠੀਕ ਹੈ ਜੀ।
ਆ ਕੇ ਤੇ ਲੱਗ ਪਿਆ, ਗਾਲਾਂ ਕੱਢਣ ਲੱਗ ਪਿਆ। ਮੈਂ ਕਿਹਾ ਕੁਲਦੀਪ, ਗਾਲਾਂ ਨਾ ਕੱਢ, ਉਹ ਤੈਨੂੰ ਮਾੜੀ ਨਹੀਂ ਆਂਦਾ, ਚੰਗਾ ਨਹੀਂ ਆਂਦਾ। ਤੂੰ ਚੁੱਪ ਕਰਕੇ ਪਿਆ ਹੈ, ਤੂੰ ਕਿਉਂ ਬੁਲਾਉਣਾ ਉਹਨੂੰ?
ਠੀਕ ਹੈ ਜੀ। ਠੀਕ ਹੈ ਜੀ।
ਆਂਦਾ ਮੈਂ ਤੇ ਇੱਦਾਂ ਹੀ ਬੋਲਾਂਗਾ। ਸਿਰ 'ਚ ਇੱਟ ਮਾਰੀ, ਮੈਨੂੰ ਨਹੀਂ ਪਤਾ।
ਠੀਕ ਹੈ।
ਮੈਨੂੰ ਮੇਰੇ ਪਿੱਛੇ ਇੱਟਾਂ ਲੈ ਕੇ ਭੱਜਾ ਏ ਮੁੰਡਾ।
ਠੀਕ ਹੈ ਜੀ। ਠੀਕ ਹੈ।
ਮੈਂ ਭੱਜ ਗਈ ਹਾਂ।
ਮੇਰਾ ਨਾਮ ਰਾਜ ਸਿੰਘ ਹੈ।
ਠੀਕ ਹੈ ਜੀ।
ਬੜਾ ਮੁੰਡਾ ਸੀ ਇਹਦਾ, ਇਹ ਇੱਕ ਛੋਟਾ ਹੈ। ਤੇ ਇਹਨੇ ਮਾਰੀ ਇੱਟ ਉੱਟ ਉਹਦੇ।
ਠੀਕ ਹੈ ਜੀ।
ਉਹਨੇ ਇਹਦੇ ਮਾਰੀ ਹੋਊਗੀ, ਅਸੀਂ ਤਾਂ ਹੁਣ ਬਾਹਰੋਂ ਆਇਆ ਨਾ, ਸਾਨੂੰ ਤਾਂ ਪਤਾ ਨਹੀਂ। ਮੇਰਾ ਭਾਈ ਲੱਗਦਾ ਜੀ ਬੜਾ।
ਠੀਕ ਹੈ।
ਮੇਰੇ ਤੋਂ ਬੜਾ ਜੀ। ਇਹਨਾਂ ਸਾਹਿਬ ਸਿੰਘ ਜੀ।
ਠੀਕ ਹੈ।
ਦਿਹਾੜੀ ਦੱਪਾ ਹੀ ਕਰਦਾ, ਦੋਵੇਂ ਦਿਹਾੜੀ ਦੱਪਾ ਕਰਦੇ ਸੀ ਜੀ।
ਅੱਛਾ।
ਅੱਜ ਐਤਵਾਰ ਸੀ, ਇਹ ਫੈਕਟਰੀ 'ਚ ਲੱਗਿਆ ਹੋਇਆ ਜੀ, ਅੱਜ ਗਿਆ ਨਹੀਂ, ਛੁੱਟੀ ਸੀ ਤੇ ਲੜ ਪਏ ਬਸ।
ਅੱਛਾ।
ਨਾਮ ਹੈ ਸਰ ਤੁਹਾਡਾ?
ਮੇਰਾ ਨਾਂ ਕੁਲਦੀਪ ਸਿੰਘ।
ਕੁਲਦੀਪ ਸਿੰਘ, ਕਿਹੜਾ ਪਿੰਡ ਹੈ ਕੁਲਦੀਪ ਜੀ?
ਆਪਣਾ ਦੁਲੱਦੀ ਪਿੰਡ ਆ ਜੀ।
ਦੁਲੱਦੀ ਪਿੰਡ। ਕੀ ਹੋਇਆ ਜਿਹੜਾ ਤੁਸੀਂ ਹਸਪੀਟਲ ਐਮਰਜੈਂਸੀ ਦੇ ਵਿੱਚ ਇੰਨੀਆਂ ਸੱਟਾਂ ਲੱਗੀਆਂ ਤੁਹਾਨੂੰ?
ਸੱਟ ਲੱਗਿਆ, ਮੇਰੇ ਉੱਤੇ ਹਮਲਾ ਕੀਤਾ ਜੀ ਇਹਨਾਂ ਨੇ।
ਕਿਹਨਾਂ ਨੇ?
ਇਹ ਜਿਹੜਾ ਕਹਿੰਦਾ ਮਰ, ਜਿਹੜਾ ਸੁਰਗਵਾਸ ਹੋ ਚੁੱਕਿਆ, ਇਹਨਾਂ ਨੇ ਤੇ ਇੱਕ ਗੁੱਡੂ ਵਪਾਰੀ ਉੱਥੋਂ ਦਾ, ਅਮਰਗੜ੍ਹ ਦਾ।
ਜੀ।
ਹਾਂ।
ਅੱਛਾ, ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ?
ਹਾਂ।
ਕੌਣ ਕੌਣ ਨੇ ਉਹ?
ਇੱਕ ਗੁੱਡੂ, ਇੱਕ ਇਹ ਸੀ।
ਕੀ ਨਾਮ ਸੀ ਇਹਨਾਂ ਦਾ?
ਸਾਹਿਬ ਸਿੰਘ।
ਹਾਂਜੀ?
ਸਾਹਿਬ ਸਿੰਘ।
ਸਾਹਿਬ ਸਿੰਘ।
ਹਾਂ।
ਉਹਨਾਂ ਨੇ ਹਮਲਾ ਕੀਤਾ ਤੁਹਾਡੇ ਤੇ?
ਮੇਰੇ ਤੇ ਹਮਲਾ ਕੀਤਾ ਸੁੱਤੇ ਪਏ ਤੇ।
ਜੀ।
ਮੈंने ਆਂਢੀ ਗੁਆਂਢੀ ਨੂੰ ਦੱਸਿਆ ਸਾਹਮਣੇ ਜਿਹੜਾ ਮੁੰਡਾ ਮੈਂਬਰ ਆ।
ਜੀ। ਹਾਂਜੀ।
ਮੈਂ ਕਿਹਾ ਵੇਖੋ, ਮੇਰਾ ਸਿਰ ਪਾੜਤਾ ਇਹਨਾਂ ਨੇ ਰਲ ਕੇ।
ਜੀ।
ਉਹ ਬੰਦਾ ਜਦੇ ਹੀ ਭੱਜ ਲਿਆ।
ਹੂੰ ਕੀ ਕਹਿਣਾ ਚਾਹੋਗੇ ਅੱਗੇ? ਕਿੰਨੀਆਂ ਸੱਟਾਂ ਲੱਗੀਆਂ ਤੁਹਾਡੇ?
ਮੇਰੇ ਦੇ ਅੰਦਰ ਖੂਨ ਵਹਿ ਰਿਹਾ ਹੈ। ਦੇਖੋ, ਘਰ ਤੇ ਮੇਰਾ ਖਤਮ ਹੋ ਹੀ ਗਿਆ।
ਜੀ।
ਦੁਨੀਆਦਾਰੀ ਮੇਰੀ ਸਭ ਕੁਝ ਖਤਮ ਹੋ ਗਿਆ।
ਠੀਕ ਹੈ।
ਆਪਣੀ ਬੇਟੀ ਨੂੰ ਮਿਲਣਾ ਚਾਹੁੰਦਾ।
ਜਿਹੜੇ ਹਮਲਾ ਕਰਨ ਆਏ ਸੀ, ਉਹ ਕੌਣ ਸੀ?
ਉੱਥੋਂ ਦੇ ਅਮਰਗੜ੍ਹ ਦੇ ਨੇ।
ਅਮਰਗੜ੍ਹ, ਦੋਨੋਂ ਬੰਦੇ ਅਮਰਗੜ੍ਹ ਦੇ ਸੀਗੇ?
ਇੱਕ ਬੰਦਾ।
ਇੱਕ ਅਮਰ ਤੇ ਦੂਸਰਾ?
ਹਾਂ, ਦੂਸਰਾ ਇਹ ਸੀ ਜਿਹੜਾ ਗੁਜ਼ਰ ਗਿਆ।
ਉਹਨਾਂ ਦਾ ਕੀ ਨਾਮ ਹੈ? ਸਾਹਿਬ ਸਿੰਘ।
ਸਾਹਿਬ ਜੀ।
ਜੀ, ਠੀਕ ਹੈ ਸਰ।
ਮਰਡਰ ਹੋਇਆ, ਕਿਵੇਂ ਹੋਇਆ, ਕੌਣ ਸੀ ਬੰਦਾ ਤੇ ਕੀ ਫਰਦਰ ਕਾਰਵਾਈ ਕੀਤੀ ਹੈ?
ਇਹ ਸਾਨੂੰ ਇੰਟੀਮੇਸ਼ਨ ਮਿਲੀ ਹੈ ਜੀ ਦੁਲੱਦੀ ਪਿੰਡ ਤੋਂ ਵੀ ਬਾਪ ਪੁੱਤ ਦੀ ਲੜਾਈ ਹੋਈ ਹੈ ਔਰ ਸਾਹਿਬ ਸਿੰਘ ਨਾਂ ਦਾ ਬੰਦਾ ਸੀ, 70 ਕੁ ਸਾਲ ਜਿਹਦੀ ਏਜ ਹੈ। ਉਹਦੀ ਆਪਦੇ ਬੇਟੇ ਨਾਲ ਕੁਲਦੀਪ ਸਿੰਘ ਨਾਲ ਕੋਈ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋਇਆ ਹੈ। ਦੋਨੋਂ ਆਪਸ 'ਚ ਲੜੇ ਨੇ ਤੇ ਉਹਨੇ ਤੈਸ਼ 'ਚ ਆ ਕੇ ਕੁਲਦੀਪ ਸਿੰਘ ਨੇ ਇੱਟ ਦਾ ਵਾਰ ਜਿਹੜਾ ਹੈਗਾ ਆਪਦੇ ਪਿਓ ਦੇ ਸਿਰ 'ਤੇ ਕੀਤਾ, ਜਿਹਨਾਂ ਨਾਲ ਉਹਦੀ ਡੈਥ ਹੋ ਗਈ।
ਮੌਕੇ 'ਤੇ ਹੀ ਹੋ ਗਈ?
ਹਾਂਜੀ, ਉਹਦੀ ਮੌਕੇ 'ਤੇ ਡੈਥ ਹੋ ਗਈ ਸੀ। ਉਹਦੀ ਡੈੱਡ ਬੋਡੀ ਨੂੰ ਇੱਥੇ ਹਸਪੀਟਲ ਵਾਰਸਾਂ ਵੱਲੋਂ ਦਾਖਲ ਕਰਾਇਆ ਗਿਆ ਹੈ। ਬਾਕੀ ਅਸੀਂ ਮੌਕਾ ਵਿਜ਼ਿਟ ਕੀਤਾ ਹੈ, ਪਰਿਵਾਰਕ ਮੈਂਬਰਾਂ ਦੇ ਬਿਆਨ ਲੈ ਕੇ ਫਰਦਰ ਅਗਲੀ ਕਾਰਵਾਈ ਕਰਕੇ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਵਾਂਗੇ।
ਮੁੰਡੇ ਦੇ ਵੀ
ਰੀਜ਼ਨ ਪਤਾ ਲੱਗਿਆ ਭਾਜੀ ਕੀ ਹੈ?
ਨਹੀਂ, ਰੀਜ਼ਨ ਫਿਲਹਾਲ ਤਾਂ ਇਹੀ ਦੱਸਿਆ ਜਾ ਰਿਹਾ ਰਿਸ਼ਤੇਦਾਰਾਂ ਵੱਲੋਂ, ਪਰਿਵਾਰਕ ਮੈਂਬਰਾਂ ਵੱਲੋਂ ਕਿ ਆਪਸੀ ਕਿਸੇ ਗੱਲ ਨੂੰ ਲੈ ਕੇ, ਪਰਿਵਾਰਕ ਗੱਲ ਨੂੰ ਲੈ ਕੇ ਕੋਈ ਇਹਨਾਂ ਦਾ ਮਾਮੂਲੀ ਤਕਰਾਰ ਹੋਇਆ ਸੀਗਾ, ਜਿਹਤੋਂ ਬਾਅਦ ਤੈਸ਼ 'ਚ ਆ ਕੇ ਉਹਨੇ ਇਹ ਕਦਮ ਚੁੱਕਿਆ।
ਮੁੰਡੇ ਦੇ ਵੀ ਸੱਟਾਂ ਲੱਗੀਆਂ ਨੇ ਜਿਹਦੇ ਨਾਲ?
ਹਾਂਜੀ, ਜਿਹੜਾ ਦੋਸ਼ੀ ਹੈ ਜਿਹਨੇ ਆਪਦੇ ਪਿਓ ਦਾ ਕਤਲ ਕੀਤਾ ਹੈ, ਉਹਦੇ ਵੀ ਸੱਟਾਂ ਲੱਗੀਆਂ ਨੇ ਹੱਥ ਪਾਈ ਦੇ ਵਿੱਚ।
ਤੇ ਮਾਰਿਆ ਕੀ ਆ ਉਹਦੇ, ਕੀ ਮਾਰਿਆ ਲੱਗਿਆ ਲੱਗਿਆ ਕੁਛ ਪਤਾ?
ਤੇ ਉਹਦੇ ਵੱਲੋਂ ਇੱਟ ਮਾਰਨੀ ਦੱਸੀ ਗਈ ਹੈ ਲੜਕੇ ਵੱਲੋਂ ਵੀ ਆਪਦੇ ਪਿਓ ਦੇ ਸਿਰ ਦੇ ਵਿੱਚ ਉਹਨੇ ਇੱਟ ਮਾਰ ਕੇ ਜਿਹੜਾ ਹੈਗਾ ਇਹ ਘਟਨਾ ਨੂੰ ਅੰਜਾਮ ਦਿੱਤਾ।
ਬੇਟੇ ਦਾ ਨਾਮ ਕੀ ਹੈ ਜੀ?
ਇਹਦਾ ਨਾਂ ਕੁਲਦੀਪ ਸਿੰਘ ਹੈ ਜੀ।
ਉਹ ਇਕੱਠੇ ਰਹਿੰਦੇ ਨੇ ਘਰ 'ਚ ਤੇ ਅਲੱਗ ਅਲੱਗ?
ਇਕੱਠੇ ਰਹਿੰਦੇ ਨੇ, ਇੱਕੋ ਹੀ ਪਰਿਵਾਰ ਹੈ, ਇੱਕੋ ਹੀ ਘਰ ਦੇ ਵਿੱਚ ਰਹਿੰਦੇ ਨੇ ਤੇ ਉੱਥੇ ਹੀ ਘਰ ਦੇ ਵਿੱਚ ਇਹਨਾਂ ਦੇ ਜਿਹੜਾ ਹੈਗਾ ਇਹ ਝਗੜਾ ਹੋਇਆ ਲੜਾਈ।
ਇਹ ਬੇਟਾ ਮੈਰਿਡ ਹੈ?
ਇਹ ਮੈਰਿਡ ਸੀਗਾ ਤੇ ਉਸ ਤੋਂ ਬਾਅਦ ਇਹਦੀ ਵਾਈਫ ਨਾਲ ਇਹਦਾ ਡਿਸਪਿਊਟ ਹੋ ਗਿਆ ਸੀਗਾ, ਉਹ ਅਲੱਗ-ਅਲੱਗ ਰਹਿੰਦੇ ਨੇ, ਵਾਈਫ ਨਾਲ ਨਹੀਂ ਰਹਿੰਦੀ।
ਘਟਨਾ ਨੂੰ ਅੰਜਾਮ ਕਿੱਥੋਂ ਦਿੱਤਾ ਗਿਆ?
ਤੇ ਪਿੰਡੇ ਦਿੱਤਾ ਇਹਨਾਂ ਦੇ ਦੁਲੱਦੀ ਪਿੰਡ ਦੇ ਵਿੱਚ ਹੈਗਾ, ਉੱਥੇ ਹੀ ਜਿਹੜਾ ਇੱਥੇ ਇਹਨਾਂ ਦਾ ਰਿਹਾਇਸ਼ੀ ਮਕਾਨ ਹੈ, ਉੱਥੇ ਹੀ ਇਹ ਘਟਨਾ ਨੂੰ ਅੰਜਾਮ ਦਿੱਤਾ।
ਫਰਦਰ ਹੁਣ ਫਿਰ ਕੀ ਕਾਰਵਾਈ ਕਰ?
ਫਰਦਰ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਅਸੀਂ ਬਿਆਨ ਲੈਂਦੇ ਹਾਂ ਜੀ। ਬਿਆਨ ਲੈਣ ਤੋਂ ਬਾਅਦ ਜੋ ਬਿਆਨ 'ਚ ਲਿਖਾਉਣਗੇ, ਉਹਦੇ ਅਕੋਰਡਿੰਗ ਅਸੀਂ ਕਾਰਵਾਈ ਜਿਹੜੀ ਹੈਗੀ ਅਗਲੀ ਅਮਲ 'ਚ ਲਿਆਵਾਂਗੇ।